Punjab job help channel ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਆ, ਜਿੱਥੇ ਕਿ ਅਸੀਂ ਰੋਜ਼ਾਨਾ ਤੁਹਾਡੇ ਲਈ ਨਵੀਆਂ-ਨਵੀਆਂ ਆਉਂਦੀਆਂ ਸਰਕਾਰੀ ਤੇ ਪ੍ਰਾਈਵੇਟ ਨੌਕਰੀਆਂ ਦੀ ਅਪਡੇਟ ਦੱਸਦੇ ਰਹਿੰਦੇ ਹਾਂ। ਤੇ ਅੱਜ ਅਸੀਂ ਤੁਹਾਨੂੰ ਜੋ ਦੱਸਣ ਜਾ ਰਹੇ ਹਾਂ ਨਵੀਂ ਅਪਡੇਟ, ਉਹ ਹੈ ਇੰਡੀਆ ਪੋਸਟ ਆਫਿਸ ਜੀਡੀਐਸ ਦੇ ਜੋ ਆਨਲਾਈਨ ਫਾਰਮ ਦੋ ਹਜ਼ਾਰ ਪੱਚੀ ਦੇ ਲਈ ਆਏ ਸੀਗੇ। ਇਸ ਦੀ ਜੋ ਨਵੀਂ ਅਪਡੇਟ ਉਹ ਅੱਜ ਦੀ ਇਹ ਹੈ ਕਿ ਇਸ ਪੋਸਟ ਨੂੰ ਅਪਲਾਈ ਕਰਨ ਦੀ ਜੋ ਲਾਸਟ ਡੇਟ ਉਹ ਅੱਜ ਦੀ ਰਹਿ ਚੁੱਕੀ ਹੈ ਸਿਰਫ, ਜਿਸ ਵਿੱਚ ਕੁੱਲ ਇੱਕੀ ਹਜ਼ਾਰ ਪੋਸਟਾਂ ਨੇ ਤੇ ਦਸਵੀਂ ਪਾਸ ਵਾਲੇ ਇਸ ਨੂੰ ਅਪਲਾਈ ਕਰ ਸਕਦੇ ਨੇ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਅੱਜ ਇਸ ਦੀ ਲਾਸਟ ਡੇਟ, ਯਾਨੀ ਕਿ ਤਿੰਨ ਮਾਰਚ ਅੱਜ ਇਸ ਦੀ ਦੋ ਹਜ਼ਾਰ ਪੱਚੀ ਦੀ ਲਾਸਟ ਡੇਟ ਆ। ਸੋ ਜਿਨ੍ਹਾਂ ਨੇ ਵੀ ਹਜੇ ਤੱਕ ਫਾਰਮ ਨਹੀਂ ਅਪਲਾਈ ਕੀਤਾ, ਉਹ ਜ਼ਰੂਰ ਇਹ ਫਾਰਮ ਨੂੰ ਅਪਲਾਈ ਕਰ ਲੈਣ। ਏਜ ਘੱਟੋ ਘੱਟ ਅਠਾਰਾਂ ਸਾਲ ਦੀ ਹੋਣੀ ਚਾਹੀਦੀ ਹੈ ਤੇ ਵੱਧ ਤੋਂ ਵੱਧ ਚਾਲੀ ਸਾਲ ਦੀ ਇਸ ਨੂੰ ਅਪਲਾਈ ਕਰ ਸਕਦੇ ਨੇ। ਇਸ ਦੇ ਨਾਲ ਨਾਲ ਕਾਸਟ ਦੇ ਮੁਤਾਬਿਕ ਤੁਹਾਨੂੰ ਏਜ ਰਿਲੈਕਸੇਸ਼ਨ ਹੋਰ ਵੀ ਦਿੱਤੀ ਜਾਊਗੀ। ਇਸ ਵਿੱਚ ਗ੍ਰਾਮੀਣ ਡਾਕ ਸੇਵਕ ਯਾਨੀ ਕਿ ਜੀਡੀਐਸ ਦੀਆਂ ਪੋਸਟਾਂ ਨੇ, ਇੱਕੀ ਹਜ਼ਾਰ ਪੋਸਟਾਂ ਨੇ। ਜਲਦੀ ਜਲਦੀ ਆਪਣੀ ਪੋਸਟ ਨੂੰ ਅਪਲਾਈ ਕਰੋ ਕਿ ਅੱਜ ਸ਼ਾਮ ਪੰਜ ਜਾਂ ਛੇ ਵਜੇ ਤੱਕ ਹੀ ਇਹ ਪੋਸਟ ਅਪਲਾਈ ਹੋਊਗੀ, ਇਸ ਤੋਂ ਬਾਅਦ ਇਹ ਪੋਸਟ ਨਹੀਂ ਅਪਲਾਈ ਹੋਊਗੀ। ਤੇ ਜੇਕਰ ਕਿਸੇ ਨੇ ਵੀ ਘਰ ਬੈਠੇ ਨਵੀਂ ਨਵੀਂ ਸਰਕਾਰੀ ਨੌਕਰੀ ਜਾਣਕਾਰੀ ਲੈਣੀ ਹੈ ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰ ਦਿਓ ਤਾਂ ਕਿ ਸਾਰੇ ਲੋਕਾਂ ਕੋਲ ਇਸ ਦੀ ਜਾਣਕਾਰੀ ਪਹੁੰਚ ਸਕੇ। ਤੇ ਜਿਨ੍ਹਾਂ ਨੇ ਵੀ ਇਹ ਪੋਸਟ ਨਹੀਂ ਅਪਲਾਈ ਕੀਤੀ, ਜਲਦੀ ਤੋਂ ਜਲਦੀ ਆਪਣੀ ਪੋਸਟ ਅਪਲਾਈ ਕਰਨ। ਤੁਸੀਂ ਆਪਣੀ ਪੋਸਟ ਨੂੰ ਘਰ ਬੈਠੇ ਸਾਡੇ ਕੋਲ ਅਪਲਾਈ ਕਰਵਾ ਸਕਦੇ ਹੋ ਸਾਡੇ ਦਿੱਤੇ ਗਏ ਨੰਬਰ ਦੇ ਉੱਤੇ WhatsApp ਕਰਕੇ। ਤੁਸੀਂ ਸਾਡੇ ਕੋਲ ਘਰ ਬੈਠੇ ਇੰਟਰਨੈਟ ਕੈਫੇ ਦਾ ਤੇ ਨਾਲ ਹੀ ਸੇਵਾ ਕੇਂਦਰ ਫਾਰਮ ਅਪਲਾਈ ਦਾ ਕੰਮ ਵੀ ਸਿੱਖ ਸਕਦੇ ਹੋ। ਤੁਸੀਂ ਸਾਡੇ ਦਿੱਤੇ ਗਏ ਨੰਬਰ ਤੇ WhatsApp ਕਰਕੇ ਇਸ ਦੀ ਹੋਰ ਜਾਣਕਾਰੀ ਲੈ ਸਕਦੇ ਹੋ।